ਹਉ ਮਿੱਤਰਾਂ ਦੀ ਖੰਡ ਦੀ ਡਲੀ ਕੀ ਲੂਣ ਦੀ ਡਲੀ, ਚਲੋ ਮਿੱਤਰਾਂ ਦੀ ਲੂਣ ਦੀ ਡਲੀ ਉਹ ਦੀ ਡਲੀ। ਆ ਕਿਵੇਂ ਖੜੀ ਹੈ ਮੈਡਮ ਜੀ? ਕੱਟ ਦੇਖ ਜੀ ਤਾਂ ਹੈਗੀ ਯਾਰ, ਪੁੱਛ ਨਾ ਲਈਏ ਵੀ ਕਿੱਥੇ ਜਾਣਾ ਕਰਦੀ ਭਲਾ। ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਪਹਿਲਾਂ ਕਿਤੇ ਦੇਖਿਆ ਲੱਗਦਾ ਜੀ ਮੈਨੂੰ।
ਮੈਨੂੰ?
ਹਾਂਜੀ।
ਮੈਨੂੰ ਵੀ ਦੇਖੇ ਦੇਖੇ ਜਿਹੇ ਲੱਗਦੇ ਹੋ ਪਰ।
ਜਾਣਾ ਸੀਗਾ ਕਿਤੇ?
ਹਾਂਜੀ।
ਕਿੱਥੇ ਜਾਣਾ ਜੀ?
ਮੈਂ ਸਕੂਲ ਜਾ ਕੇ ਆਉਣਾ ਸੀਗਾ।
ਅੱਛਾ, ਉਹ ਜਿਹੜਾ ਰੋਡ ਤੇ ਬਣਿਆ ਹੋਇਆ ਸਕੂਲ?
ਹਾਂਜੀ ਹਾਂਜੀ।
ਆ ਜਾਓ, ਮੈਂ ਕਰ ਦੇਣਾ ਡ੍ਰੌਪ ਤੁਹਾਨੂੰ।
ਠੀਕ ਹੈ।
ਮਾਈਕ। ਬੈਠੋ ਜੀ, ਬੈਠੋ। ਹੋਰ ਠੀਕ ਹੋ?
ਹਾਂਜੀ ਹਾਂਜੀ। ਪਹਿਲਾਂ ਤੁਹਾਨੂੰ ਮੈਂ
ਕਰਦੇ ਹੋ ਤੁਸੀਂ?
ਨਹੀਂ ਜੀ, ਬੱਚਾ ਪੜ੍ਹਦਾ ਸੀ ਉੱਥੇ।
ਅੱਛਾ, ਬੱਚੇ ਪੜ੍ਹਦੇ ਆ।
ਹਾਂਜੀ।
ਮੈਰਿਡ ਹੋ ਤੁਸੀਂ?
ਹਾਂਜੀ।
ਦੇਖਣ 'ਚ ਨਹੀਂ ਲੱਗਦੇ ਹੈਗੇ ਵੀ ਤੁਸੀਂ ਵਿਆਹੇ ਹੋਏ ਹੋ।
ਤੁਸੀਂ ਮੈਰਿਡ ਹੋ?
ਨਹੀਂ ਨਹੀਂ, ਮੈਂ ਤਾਂ ਅਨਮੈਰਿਡ ਹਾਂ ਜੀ।
ਅੱਛਾ, ਤੇ ਹੋਰ ਕੀ ਕੰਮ ਕਰਦੇ ਹੋ ਤੁਸੀਂ?
ਕੰਮ ਹੀ ਜ਼ਮੀਨ ਜਾਇਦਾਦ ਵਧੀਆ ਹੈ।
ਅੱਛਾ।
ਤੇ ਕੰਮ ਕਰਨ ਵਾਸਤੇ ਬੰਦੇ ਰੱਖੇ ਹੋਏ ਆ, ਆਪਾਂ ਤਾਂ ਵਿਹਲੇ ਆ ਜੀ, ਨਜ਼ਾਰੇ ਲੈਣ ਤੇ ਜ਼ਿੰਦਗੀ ਦੇ।
ਤੁਸੀਂ ਫਿਰ ਵਿਆਹ ਕਿਉਂ ਨਹੀਂ ਕਰਾਇਆ ਹਾਲੇ ਤੱਕ? ਦੇਖਣ 'ਚ ਤਾਂ ਸੋਹਣੇ ਸੁਨੱਖੇ ਹੋ।
ਵਿਆਹ ਮੈਨੂੰ ਵਿਆਹ 'ਚ ਕੀ ਰੱਖਿਆ ਜੀ ਹਲੇ ਐਡੀ ਛੇਤੀ, ਹੌਲੀ ਹੌਲੀ ਕਰਾ ਲਾਂਗੇ ਵਿਆਹ ਵੀ। ਕੋਈ ਗੱਲ ਨਹੀਂ, ਕਦੇ ਲੋੜ ਹੋਵੇ ਮੇਰਾ ਨੰਬਰ ਲੈ ਲਓ ਤੁਸੀਂ, ਫੋਨ ਕਰ ਦਿਆ ਕਰੋ।
ਜੀ।
ਮੈਂ ਤੁਹਾਨੂੰ ਦੱਸ ਦੂੰਗਾ ਨੰਬਰ।
ਜੀ।
ਹੋਰ ਕੋਈ ਖਾਣਾ ਪੀਣਾ ਦੱਸ ਦਿਓ ਮੈਨੂੰ।
ਨਹੀਂ, thank you.
ਕਰਦਾ ਨਹੀਂ ਹੈਗਾ ਜੀ।
ਤੁਹਾਨੂੰ ਕੀ ਦੱਸਾਂ, ਘਰ ਦੇ ਵਿੱਚ ਮਜਬੂਰੀਆਂ ਹੀ ਬਹੁਤ ਨੇ। ਨਸ਼ੇ ਪੱਤੇ ਕਰਦਾ ਵਾ, ਧਿਆਨ ਹੀ ਨਹੀਂ ਦਿੰਦਾ। ਕੀ ਲੱਗਦਾ ਹੈਗਾ ਇਹ ਗੁਜ਼ਾਰ ਕਰਕੇ ਸਾਰਾ ਕੁਛ।
ਚਲੋ ਕੋਈ ਗੱਲ ਨਹੀਂ, ਕਰਦੇ ਆਪਾਂ ਫੋਨ ਤੇ ਗੱਲ ਹਨਾ। ਨੰਬਰ ਤੁਹਾਡਾ ਮੇਰੇ ਕੋਲ ਆ ਗਿਆ, ਮੈਂ ਤਾਂ ਲੰਘਦਾ ਹੀ ਰਹਿਣਾ ਕਿ ਇਹਦਾ ਕਦੋਂ ਲੋੜ ਪੈ ਜੇ ਬੰਦੇ ਦੀ।
ਜੀ ਜੀ।
ਠੀਕ ਹੈ ਜੀ, ਸ਼ੁਕਰੀਆ।
ਠੀਕ ਹੈ।
ਲਓ ਜੀ, ਆ ਗਿਆ ਤੁਹਾਡਾ ਟਿਕਾਣਾ।
Thank you.
ਕੋਈ ਗੱਲ ਨਹੀਂ, ਫੋਨ ਕਰ ਲਿਓ।
ਠੀਕ ਹੈ।
ਠੀਕ ਹੈ।
ਕਿਰਨ, ਮੁੰਡਾ ਤਾਂ ਸੋਹਣਾ ਸੀਗਾ, ਕਾਸ਼ ਇਹ ਮੇਰੀ ਹੈਲਪ ਕਰ ਸਕੇ ਕੁਛ। ਇਸ ਤਰ੍ਹਾਂ ਦੀ ਕੋਈ ਮੇਰੀ ਜ਼ਿੰਦਗੀ 'ਚ ਆ ਜੇ, ਮੇਰੀ ਮਜਬੂਰੀਆਂ ਚੱਕੀਆਂ ਜਾਣ। ਪਰ ਪਤਾ ਨਹੀਂ ਸੱਚ ਹੋਊਗਾ ਕਿ ਨਹੀਂ। ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ ਸਭ ਮਤਲਬ ਹੀ ਨੇ।
ਉਹ ਲਿਆ ਕਿੱਥੇ ਉਹ?
ਹਸਪਤਾਲ 'ਚ ਨਹੀਂ ਗਈ?
ਮੈਨੂੰ ਟਾਈਮ ਲੱਗਿਆ ਇੰਨਾ ਕੁ ਤਾਂ ਤੂੰ ਆਪ ਵੀ ਕਰ ਸਕਦਾਗਾ ਮਾੜਾ ਮੋਟਾ।
ਉਹ ਭੈਣ ਦੀ ਲਾਗੜੀ ਖਾਣੇ ਦੀ, ਇਹ ਜੇ ਇੰਨਾ ਕਰਨ ਵਾਲਾ ਹੁਣ ਮੈਂ ਲੈਣ ਚ ਨਾ ਲੱਗ ਜਾਂਦਾ ਜਾ ਕੇ।
ਫਿਰ ਐਂ ਟਾਈਮ ਨਹੀਂ ਲੰਘਦੇ ਹੈਗੇਗੇ।
ਜਾਂ ਲੀਲੇ ਤੋਂ ਧਾਰੀ ਫੜ ਕੇ ਲਿਆ ਦੇ ਇੱਕ।
ਮੈਥੋਂ ਨਹੀਂ ਕਿਤੇ ਜਾਇਆ ਜਾਂਦਾ ਹੈਗਾਗਾ, ਠੀਕ ਹੈ ਨਾ? ਆਪਦਾ ਇੰਤਜ਼ਾਮ ਆਪ ਕਰ। ਨਾਲੇ ਨਸ਼ੇ ਕਰਨ ਦੀ ਤੈਨੂੰ ਲੋੜ ਕੀ ਆ? ਘਰ ਦਾ ਹਾਲ ਤਾਂ ਦੇਖ ਕੀ ਹੋਇਆ ਪਿਆਗਾ, ਸਾਰਾ ਕੁਝ ਘਰੇ ਮੁੱਕਿਆ ਪਿਆਗਾ, ਹੁਣ ਮੈਂ ਇਕੱਲੀ ਕੀ ਕੀ ਕਰਾਂ?
ਇਹ ਸਰੀਰ ਨਹੀਂ ਕੰਮ ਕਰਦਾ ਤੇਰੇ ਜੇ ਦਾ, ਹੁਣ ਮੈਂ ਚਾਉ ਨੂੰ ਖਾਨਾ।
ਚੱਲ ਐਡੇ ਐਡੇ ਰੋਗ ਲਾ ਕੇ ਬੈਠਾ ਤੇ ਨਹੀਂ ਸੋਚਿਆ ਹੈਗਾ ਇਹੋ ਜਿਹੇ ਮੇਰੇ ਕਰਮ ਮਾੜੇ ਜਿਹੜੇ ਤੇਰੇ ਨਾਲ ਵਿਆਹੀ ਗਈ ਮੈਂ।
ਉਹ ਕਮਾਈ ਕਰੀ ਐ, ਕਮਾਈ ਸਾਰੀ ਉਮਰ, ਇਹ ਊਂ ਨਹੀਂ ਜਿੱਥੇ ਹੱਡਾਂ ਨੂੰ ਲੱਗ ਗਿਆ।
ਤੂੰ ਹੁਣ ਵੀ ਕਰ ਸਕਦਾਗਾ, ਹੁਣ ਵੀ ਤਾਂ ਘਰ ਦੇਖ ਲਾ।
ਜੇ ਕੁਝ ਲਿਆ ਕੇ ਦੇਂਗੀ ਫੇਰੇ ਕਰੂੰ। ਤੈਨੂੰ ਕਿਹਾ ਸੀ ਉੱਥੇ ਲਾਈਨ 'ਚ ਲੱਗ ਜਾ, ਮੇਰਾ ਕਾਰਡ ਚਾ ਲੈ ਜਾ।
ਇਹ ਤੇਰੇ ਵਰਗੇ ਬੰਦੇ ਹੀ ਨਾ ਜਨਾਨੀ ਨੂੰ ਬਦਨਾਮ ਕਰਦੇ। ਤੈਨੂੰ ਸ਼ਰਮ ਨਹੀਂ ਆਉਂਦੀ? ਤੇ ਉਹਦੀ ਜਨਾਨੀ ਨੂੰ ਕਹਿਣਾ ਵੀ ਨਸ਼ਾ ਲਿਆ ਕੇ ਦੇ ਮੈਨੂੰ, ਜੀਭ ਵਾਲੀ ਗੋਲੀਆਂ ਲਿਆ ਕੇ ਦੇ, ਮੈਂ ਬੰਦਿਆਂ 'ਚ ਜਾ ਕੇ ਖੜੂੰਗੀ ਉੱਥੇ? ਕਹਿਣ ਲੱਗ ਜਾਂਦੇ ਨੇ ਵੀ ਮੇਰੀ ਜਨਾਨੀ ਮਾੜੀ ਆ, ਮੇਰੀ ਜਨਾਨੀ ਗਲਤ ਆ।
ਉਹ ਨਹੀਂ, ਉੱਥੇ 20 ਖੜੀਆਂ ਹੁੰਦੀਆਂ ਨੇ ਤੇਰੇ ਵਰਗੀਆਂ ਧਰਮ ਪਤਨੀਆਂ ਜਿਹੜੀਆਂ ਵਿਚਾਰੀਆਂ ਸਿਆਣੀਆਂ ਨੇ, ਸਾਰਾ ਕਰਦੀਆਂ ਨੇ ਆਪਣੇ ਪਤੀ ਪਰਮੇਸ਼ਰ ਵਾਸਤੇ। ਤੈਨੂੰ ਇਹ ਪਤਾ ਨਹੀਂ ਕੀ ਮਰੈੜੀ ਲੱਗਦੀ ਐ।
ਚੱਲ ਮੈਥੋਂ ਨੀ ਤੇਰੇ ਨਾਲ ਮੱਥਾ ਵੱਜਦਾ ਹੈਗਾ, ਮੇਰੇ ਹੋਰ ਟੈਨਸ਼ਨਾਂ ਬਹੁਤ ਨੇ।
ਭੈਣ ਦੇ ਯਾਰ ਦੀ ਨੂੰ ਕਿਹਾ ਮੰਜਾ ਬੁਣਨਾ ਸਿੱਖ ਲਾ, ਉਹ ਨਹੀਂ ਸਿੱਖਦੀ। ਕੀ ਬਣੂ ਨਛੱਤਰਾ, ਇਹ ਤਾਂ ਨਹੀਂ ਕੁਛ ਲਿਆ ਕੇ ਦਿੰਦੀ। ਜੇ ਛੱਡਦੇ ਸਾਲੇ ਹੱਡ ਸਾਥ ਨਹੀਂ ਦਿੰਦੇ, ਜੇ ਖਾਨੇ ਇਹ ਸਾਥ ਨਹੀਂ ਦਿੰਦੀ, ਹੁਣ ਕਰਾਂ ਕੀ? ਸਾਲੀ ਊਂ ਨਾ ਭਾਜੇ ਕਿਸੇ ਨਾਲ। ਲੱਛਣ ਜੇ ਮੈਨੂੰ ਇਹਦੇ ਭੈੜੇ ਲੱਗਦੇ ਨੇ। ਕਿੱਥੋਂ ਲਾ ਲਿਆ ਸਾਲਾ ਮਾੜਾ ਨਸ਼ਾ ਸਰੀਰ ਨੂੰ। ਇਹ ਕੋਈ ਤਾਪ ਤੂਪ ਦੀ ਗੋਲੀ ਜਿਹੜਾ ਗਲ ਜਾ ਲਿਆ ਦੇ, ਕੋਈ ਅਸਰ ਤਾਂ ਕਰੂਗੀ ਇਹ।
ਲਿਆਉਣੀ ਆ, ਮੇਰੇ ਪਾਸ ਤੇ ਪਈਆਂ ਨੇ ਨਾ ਇੱਥੇ ਡੱਬਾ ਜਿਹੜਾ ਮੈਂ ਤੈਨੂੰ ਲਿਆ ਲਿਆ ਕੇ ਤੇ ਹੀ ਚੱਲਾਂ। ਦਿੰਨੀ ਆ ਤੈਨੂੰ ਲਿਆ ਕੇ, ਪਾਇਆ ਮੇਰੇ ਕੋਲ ਡੱਬਾ ਤੇਰੇ ਵਾਸਤੇ ਨਸ਼ਿਆਂ ਦਾ, ਤੇ ਪਾ ਕੇ ਰੱਖਦਾ ਗਾ ਹਰ ਵਕਤ ਨਸ਼ਾ ਨਸ਼ਾ ਨਸ਼ਾ। ਨੰਬਰ ਤਾਂ ਇਹ ਲਾ ਕੇ ਦੇਖਾਂ। ਹੈਲੋ।
ਹੈਲੋ, ਹਾਂਜੀ, ਕੌਣ ਹੋ?
ਕੀ ਕਰਦੇ ਸੀਗੇ? ਮੈਂ ਕਿਰਨ।
ਪਛਾਣਿਆ ਜੀ ਮੈਂ ਤੁਹਾਨੂੰ।
ਜਿਹਨੂੰ ਤੁਸੀਂ ਛੱਡ ਕੇ ਆਏ ਸੀਗੇ।
ਅੱਛਾ ਅੱਛਾ, ਸਤਿ ਸ਼੍ਰੀ ਅਕਾਲ ਮੈਡਮ ਜੀ, ਕੀ ਹਾਲ ਆ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ?
ਵਧੀਆ, ਠੀਕ ਹੈ ਠੀਕ ਹੈ। ਘਰੇ ਪਹੁੰਚ ਗਏ?
ਹਾਂਜੀ, ਪਹੁੰਚ ਗਈ ਸੀਗੀ।
ਮੈਨੂੰ ਤਾਂ ਐਂ ਸੀਗਾ ਮੈਂ ਕਿਤੇ ਤੁਸੀਂ ਮੈਨੂੰ ਫੋਨ ਹੀ ਨਹੀਂ ਕਰੋਗੇ।
ਨਹੀਂ ਨਹੀਂ, ਮੈਨੂੰ ਤੁਹਾਡਾ ਨੇਚਰ ਨਾ ਬਹੁਤ ਵਧੀਆ ਲੱਗਿਆ ਹੈਗਾ।
ਹਾਏ ਹਾਏ, ਇੰਨਾ ਵਧੀਆ ਲੱਗਿਆ ਮੈਂ ਤੁਹਾਨੂੰ?
ਤੇ ਹਾਂਜੀ, ਬਾਕੀ ਤੁਸੀਂ ਕਹਿ ਦਿੱਤਾ ਸੀ ਨਾ ਵੀ ਆਪਾਂ ਦੋਸਤ ਹੈ, ਤੇ ਫਿਰ ਦੋਸਤ ਤਾਂ ਦੋਸਤ ਨਾਲ ਗੱਲ ਕਰ ਹੀ ਸਕਦਾ ਨਾ।
ਇਹ ਤਾਂ ਹੈ ਜੀ, ਇਹ ਤਾਂ ਪਰਮਾਤਮਾ ਮਿਲਾਉਂਦਾ ਬੰਦੇ ਜਿਨ੍ਹਾਂ ਨਾਲ ਆਪਣੇ ਸੰਜੋਗ ਹੁੰਦੇ ਆ।
ਪਹਿਲਾਂ ਮੈਂ ਡਰ ਰਹੀ ਸੀ, ਮੈਂ ਕਿਹਾ ਮੈਂ ਤੁਹਾਨੂੰ ਫੋਨ ਕਰੂੰ, ਕਿਤੇ ਤੁਸੀਂ ਗਲਤ ਨਾ ਸਮਝ ਜਾਓ।
ਨਹੀਂ, ਗਲਤ ਕਾਹਦੇ ਵਾਸਤੇ ਸਮਝਣਾ? ਮੈਂ ਤਾਂ ਆਪ ਤੈਨੂੰ ਆਹੀ ਨੰਬਰ ਦਿੱਤਾ ਸੀ, ਆਪਾਂ ਗੱਲਾਂ ਕਰਿਆ ਕਰਾਂਗੇ, ਦੁੱਖ ਸੁੱਖ ਵੰਡਾਇਆ ਕਰਾਂਗੇ।
ਉਹ ਤਾਂ ਠੀਕ ਹੈ, ਪਰ ਵੀ ਜਿਵੇਂ ਮੈਰਿਡ ਹੈ, ਮੈਂ ਤੁਹਾਡੇ ਤੋਂ ਵੱਡੀ ਵੀ ਹਾਂ ਹੈ ਨਾ, ਅਤੇ ਉਹਦੇ ਕਰਕੇ ਮੈਨੂੰ ਫਿਰ ਐਂ ਜਿਹੇ ਲੱਗ ਰਿਹਾ ਵੀ ਦੋਸਤੀ ਕਹਿੰਦੇ ਵੀ ਹਾਣ ਪਰਿਵਾਰ ਨਾਲ ਹੀ ਹੁੰਦੀ ਹੈਗੀ, ਇਹ ਤਾਂ ਤੁਸੀਂ ਸਮਝਦੇ ਹੋ ਨਾ।
ਇਹ ਤਾਂ ਬੰਦੇ ਦੇ ਨਹੀਂ ਜਜ਼ਬਾਤ ਹਾਣ ਦੇ ਹੋਣੇ ਚਾਹੀਦੇ ਆ। ਉਮਰਾਂ ਉਮਰਾਂ 'ਚ ਕੀ ਰੱਖਿਆ? ਤੁਸੀਂ ਮੈਨੂੰ ਵਧੀਆ ਲੱਗੇ, ਮੈਂ ਮੋਟਰਸਾਈਕਲ ਰੋਕ ਲਿਆ ਤੁਹਾਡੇ ਕੋਲ, ਹੋਰ ਕੀ ਆ।
ਮੈਨੂੰ ਵੀ ਤੁਹਾਡਾ ਸੁਭਾਅ ਬਹੁਤ ਵਧੀਆ ਲੱਗਿਆ ਹੈ ਨਾ। ਇੱਕ ਜਿਵੇਂ ਚੰਗਾ ਦੋਸਤ ਦੀ ਮੈਨੂੰ ਭਾਲ ਸੀ, ਜਿੱਦਾਂ ਲੱਗਦਾ ਸੀ ਨਾ ਕੋਈ ਮੇਰਾ ਦੁੱਖ ਸੁੱਖ ਸਮਝੇ, ਅਤੇ ਉਸ ਤਰ੍ਹਾਂ ਦਾ ਹੀ ਨੇਚਰ ਮੈਨੂੰ ਤੁਹਾਡਾ ਲੱਗਿਆ।
ਕੋਈ ਗੱਲ ਨਹੀਂ, ਆਪਾਂ ਬੈਠ ਕੇ ਗੱਲਾਂ ਕਰਾਂਗੇ। ਤੁਸੀਂ ਇਹ ਦੱਸੋ ਦੁਬਾਰੇ ਕਦੋਂ ਆਉਣਾ?
ਦੁਬਾਰਾ ਕੋਈ ਗੱਲ ਨਹੀਂ, ਆਪਾਂ ਉੱਥੇ ਨਹੀਂ ਪਾਰਕ 'ਚ ਹੀ ਬੈਠ ਜਾਂਗੇ ਆਪਾਂ 2 ਮਿੰਟ, ਅਤੇ ਉੱਥੇ ਬੈਠ ਕੇ ਆਪਾਂ ਗੱਲਾਂ ਕਰ ਲਾਂਗੇ ਬਾਕੀ।
ਬਸ ਠੀਕ ਆ, ਆਪਾਂ ਮਿਲ ਕੇ ਕਰਦੇ ਹਾਂ ਜੀ ਗੱਲਾਂ।
ਠੀਕ ਹੈ ਜੀ।
ਓਕੇ, thank you call ਕਰਨ ਵਾਸਤੇ।
Thank you ਜੀ ਤੁਹਾਡਾ ਵੀ ਗੱਲ ਸੁਣਨ ਵਾਸਤੇ।
ਬਾਏ।
ਬਾਏ। ਲੱਗਦਾ ਗਾ ਵੀ ਸੱਚਾ ਦੋਸਤ ਬਣੂ ਮੇਰਾ, ਇਹ ਦੁੱਖ ਸੁੱਖ ਸਮਝੂਗਾ ਮੇਰੇ। ਬਾਕੀ ਅੱਜ ਕੱਲ੍ਹ ਲੋਕਾਂ ਦਾ ਪਤਾ ਵੀ ਨਹੀਂ ਹੈਗਾ, ਪਰ ਜੋ ਪਰਮਾਤਮਾ ਕਰੂਗਾ ਚੰਗਾ ਹੀ ਕਰੂਗਾ।
ਘਰੇ ਕਿਤੇ ਆ ਵੀ ਨਾ ਜਾਵੇ, ਡੈਰੀ 'ਚ ਟਾਈਮ ਤੁਹਾਨੂੰ ਲੱਗਦਾ ਹੀ ਹੈ। ਇਹ ਕਾਹਦਾ ਹੋ ਗਿਆ? ਪਾ ਕੇ 800-900 ਦਾ ਪੱਤੇ ਦੋ ਮਾਰਾਂਗੇ, ਕਈ ਦਿਨ ਲੋਟ ਆ ਜੂ ਕੰਮ। ਸਾਲੀ ਆ ਵੀ ਨਾ ਜਾਵੇ ਕਿਤੇ। ਆਹ ਭੈਣ ਕੜਾਵਾ ਕਿਹੜਾ ਰੇੜੂਆ ਜਿਹਾ ਲਾਈ ਫਿਰਦਾ ਹੈ। ਆ ਮੇਰਾ ਸਾਲਾ ਖੜੇ ਜਾ 2 ਮਿੰਟ, ਗੋਬਰ ਗਏ ਸਾਲਾ ਤੁਰਿਆ।
ਕਿੱਧਰ ਆ ਪੱਖਾ ਕਿੱਧਰ ਚੱਕਿਆ ਤੈਂ?
ਉਹ ਖਰਾਬ ਹੋ ਗਿਆ।
ਇਹਦਾ ਕੁਛ ਖਰਾਬ ਨਹੀਂ ਹੋਇਆ, ਰਾਤ ਬੰਦ ਕੀਤਾ ਮੈਂ ਚੱਲਦਾ, ਕੀ ਖਰਾਬ ਹੋਇਆ ਇਹਦਾ?
ਉਹ ਆ ਬੈਰਿੰਗ ਜਾਂ ਬਾਜ ਕਰੀ ਜਾਂਦਾ।
ਉਹ ਚੱਲ ਮੈਨੂੰ ਪਤਾ ਹੀ ਆ, ਤੋੜਨਾ ਦਈ ਇਹਨੂੰ, ਕੋਈ ਖਰਾਬ ਨਹੀਂ ਹੈਗਾ। ਚੱਲ ਥੱਲੇ ਅੰਦਰ ਧਰ ਜਾ ਕੇ,
ਉਹ ਨਵਾਂ ਪਵਾ ਲਿਆ ਉਹਨੇ, ਉਹ ਕਹਿੰਦਾ ਪੈਸੇ ਕੋਈ ਨਹੀਂ ਫੇਰ ਕਰ ਲਾਂਗੇ, ਬੈਰਿੰਗ ਬਦਲ ਦਾਂਗੇ।
ਮੈਂ ਆਪੇ ਕਰਾ ਲੂੰ, ਮੈਨੂੰ ਤੇਰੀ ਲੋੜ ਨਹੀਂ ਹੈਲਪ ਦੀ, ਠੀਕ ਹੈ ਨਾ? ਮੈਨੂੰ ਪਤਾ ਹੀ ਆ ਕਿਹੜਾ ਤੂੰ ਸਮਰਾ ਕੇ ਲੈ ਕੇ ਆਏਗਾ, ਗੱਡੀ ਚੜਾ ਕੇ ਆ ਜਾਏਗਾ, ਗਾਹਾਂ ਨੂੰ ਮੈਂ ਜੱਬ ਕੇ ਜਾਊਂਗੀ।
ਐ ਕੀ ਮੈਂ ਕੰਜਰ ਦੀ ਇਹ ਚੋਰ ਤੁਰਿਆ ਫਿਰਦਾ।
ਚੋਰ ਹੋਵੇਂ ਨਾ ਹੋਵੇਂ, ਮੈਨੂੰ ਪਤਾ ਹੀ ਹੈ ਤੂੰ ਕੀ ਹੈ ਤੇ ਕੀ ਨਹੀਂ ਹੈਗਾ, ਠੀਕ ਹੈ ਨਾ? ਚੁੱਪ ਕਰ ਹੁਣ, ਠੀਕ ਹੈ?
ਆ ਖੜਿਆ ਉਹਦਾ ਭੈਣ ਮਰਾਵੇ, ਫਿਰ ਮੈਂ ਕੀ ਲੈਣਾ?
ਹੁਣ ਕਿੱਧਰ ਮੂੰਹ ਚੱਕ ਕੇ ਤੁਰ ਪਿਆ? ਕੋਈ ਕੰਮ ਕਰ ਦੇਖ ਲੈ ਜਾ ਕੇ, ਮਾੜਾ ਮੋਟਾ ਤਾਂ ਕਰ ਲੈ ਕੁਛ।
ਨਹੀਂ, ਮੈਂ ਤਾਂ ਆਪਦਾ ਹੀਲਾ ਕਰਨਾ ਹੀ ਆ ਹੁਣ।
ਫਿਰ ਆਏ ਨਹੀਂ ਘਰ ਚੱਲਦੇ, ਮੇਰੀ ਗੱਲ ਸੁਣ ਲੈ।
ਜੇ ਕੁਝ ਗਲੂੰਗਾ ਖਾਊਂਗਾ ਫੇਰ ਇਹ ਕੋਈ ਕੰਮਕਾਰ ਕਰੂੰਗਾ, ਜਾਂ ਫਿਰ ਪੈਸੇ ਲਿਆ ਦੇ ਕਿਸੇ ਤੋਂ।
ਮੈਂ ਹੁਣ ਮੰਗਦੀ ਫਿਰਾਂ ਤੇਰੇ ਵਾਸਤੇ ਪੈਸੇ? ਕੀ ਤਾਂ ਮੰਗਾਂ ਜਾ ਕੇ, ਕੋਈ ਨਹੀਂ ਦਿੰਦਾ ਹੈਗਾ, ਸਭ ਨੂੰ ਪਤਾ ਵੀ ਇਹ ਮੋੜਨ ਵਾਲੀ ਨਹੀਂ ਹੈਗੀ, ਮੋੜੂ ਕਿੱਥੋਂ?
ਲੋਕਾਂ ਦੀਆਂ ਤੀਵੀਂ ਨਹੀਂ ਹੈਗੀਆਂ ਜਿਹੜੀਆਂ ਸਾਰੇ ਹੱਲ ਕਰਕੇ ਦੇ ਦਿੰਦੀਆਂ ਨੇ।
ਹੁਣ ਤੇਰੇ ਪਿੱਛੇ ਭੀਖ ਨਾ ਮੰਗਣ ਲੱਗ ਜਾ ਮੈਂ 12 'ਚ ਜਾ ਕੇ, ਹੱਦ ਕਰੀ ਜਾਨਾਗਾ, ਸ਼ਰਮ ਹੀ ਨਹੀਂ ਹੈਗੀ ਬੰਦੇ ਦੇ।
ਸ਼ਰਮ ਨੂੰ ਮੈਂ ਕੀ ਕੋਈ ਚੋਰੀ ਠੱਗੀ ਕਰਦਾ?
ਫਿਰ ਚੋਰੀ ਠੱਗੀਆਂ ਹੀ ਨੇ, ਹੋਰ ਕੀ ਨੇ ਇਹ? ਤੂੰ ਘਰੋਂ ਚੀਜ਼ਾਂ ਵੀ ਚੱਕਣ ਲੱਗ ਗਿਆ ਹੁਣ।
ਬੈਰਿੰਗ ਪਵਾਉਣਾ ਕਿਹੜਾ ਕੰਜਰ ਚੱਕਦਾ?
ਚੱਲ ਬਸ ਰਹਿਣ ਦੇ, ਵਗ ਜਾ ਇੱਥੋਂ ਪਰੇ, ਨਾਲੇ ਕੰਮ ਕਾਰ ਦੇਖ ਲੈ ਕੋਈ, ਮੈਥੋਂ ਨੀ ਤੈਨੂੰ ਲਿਆ ਕੇ ਖਵਾਇਆ ਜਾਂਦਾ ਹੈਗਾਗਾ, ਕਿਤੇ ਸੌਦਾ ਹੋਵੇਂ।
ਕੰਮ ਨੂੰ ਹੁਣ ਆਮਲੀ ਬੰਦਾ ਮੈਂ ਕਿੱਥੋਂ ਲੱਗ ਜਾ ਸਿਕਿਉਰਟੀਦਾਰ
ਵਿਹਲੇ ਬੰਦੇ ਨੂੰ ਉਹਨੂੰ ਦੇ ਦੇ ਖਾਣ ਨੂੰ, ਸਿਰ ਚੜੀ ਜਾਂਦਾ ਮੇਰੇ। ਕੀ ਰੱਬਾ ਤੈਨੇ ਮੇਰੇ ਕਰਮ ਬਣਾਏ ਨੇਗੇ, ਕੀ ਆਹੀ ਲਿਖਿਆ ਸੀ ਮੇਰੇ ਕਰਮਾਂ ਦੇ ਵਿੱਚ?
ਜਾਂਦਾ ਧੂਰੇ ਤੋਂ ਮੰਗਦਾ ਜੇ ਦੋ ਦੇਊਗਾ।
ਚੱਕ ਕੇ ਲੈ ਚੱਲਿਆ, ਇੱਕ ਆਹੀ ਚੀਜ਼ ਰਹਿ ਗਈ ਨਾ, ਟੂਮ ਛੱਲਿਆ ਛੱਡਿਆ, ਮੇਰੇ ਕੋਲ ਕੁਛ ਨਹੀਂ ਛੱਡਿਆ ਹੈਗਾ ਗਾ। ਕਿੰਨਾ ਗੰਦ ਪਾ ਰੱਖਿਆ, ਪਾਣੀ ਪੂਣੀ ਵੀ ਨੀ ਪਾਉਂਦਾ, ਸਿੰਕ ਦੇਖੀ ਸਿੰਕ ਦਾ ਹਾਲ, ਕੀ ਕਰਾਂ ਮੈਂ ਇਹਦਾ ਬੰਦੇ ਦਾ? ਤੈਨੂੰ ਸ਼ਰਮ ਸ਼ਰਮ ਹੈ ਨੀ ਮਾੜੀ ਮੋਟੀ? ਮਾੜਾ ਸਿੰਕ ਸ਼ੁੰਕ ਤੇ ਪਾਣੀ ਤਾਂ ਮਾਰ ਦਿਆ ਕਰ, ਖੜਨ ਨੂੰ ਜੀ ਨੀ ਕਰਦਾ ਹੈਗਾ।
ਕਿਉਂ ਸਫਾਈ ਕਰਮਚਾਰੀ ਆ ਮੈਂ।
ਅੱਛਾ ਚੱਲ ਘਰ ਦੀ ਨਿਗਾਹ ਰੱਖੀ ਮਾੜਾ ਜਿਹਾ, ਮੈਂ ਕੰਮ ਦੇਖ ਕੇ ਆਉਣੀ ਆ, ਨਾਲੇ ਉਦਣ ਵਾਲਾ ਕੰਮ ਨਾ ਕਰਦੀ।
ਆ ਹੁਣ ਤੂੰ ਕਿੱਧਰ ਚੱਲ ਪਈ?
ਕੰਮ ਦੇਖ ਕੇ ਆਉਣੀ ਆ, ਘਰ ਤਾਂ ਹੁਣ ਚਲਾਉਣਾ ਹੀ ਆ। ਤੇਰੇ ਸਹਾਰੇ ਬੈਠ ਗਈ, ਬਸ ਰੋਈ ਜਾਨੀ ਆ ਬੈਠੀ, ਸਾਰਾ ਕੰਮ ਦਾ।
ਤੂੰ ਮੇਰੀ ਗੱਲ ਸੁਣ ਲੈ, ਆ ਰੋਜ਼ ਨਾ ਤੂੰ ਕਨਾਤਾਂ ਵਰਗੇ ਪਜਾਮੇ ਜੇ ਪਾਉਣ ਲੱਗੀ, ਜਿਹੜੇ ਜਿੱਦੇ ਜੀ ਕਰਦਾ ਉਹਦੀ ਮੂੰਹ ਚੱਕ ਕੇ ਤੁਰ ਪਾਣੀ ਐ।
ਫਿਰ ਹੋਰ ਕੀ ਕਰਾਂ, ਬੈਠੀ ਰੋਈ ਜਾਵਾਂ? ਸਾਰਾ ਤਾਂ ਸੌਦਾ ਮੁੱਕਿਆ ਪਿਆਗਾ, ਤੈਨੂੰ ਤਾਂ ਸੋਚ ਹੈ ਨਹੀਂ, ਮੈਂ ਤਾਂ ਕਰਨਾ ਹੀ ਆ।
ਐਡੀ ਕੀ ਤੂੰ ਮੈਂ ਨਹੀਂ ਲੱਗਣੀ, ਫਿਰ ਸਟੇਡੀ 'ਚ ਲੱਗੀ ਹੋਈ ਐ।
ਨਹੀਂ ਲੱਗੀ ਕਿਤੇ ਤਾਂ ਕੰਮ ਮਿਲ ਜੂ ਮੈਨੂੰ, ਢਿੱਡ ਭਰਨ ਨੂੰ ਤਾਂ ਮੈਂ ਲਿਆਉਂਗੀ।
ਉਹ ਕੰਮ ਦੇਖ ਕੇ ਜਾ, ਪਰ ਐ ਬਣ ਕੇ ਜਾਏਂਗੀ।
ਅੱਛਾ ਪਾਟੇ ਕੱਪੜੇ ਪਾ ਕੇ ਜਾਵਾਂ, ਫਿਰ ਅਗਲਾ ਕੰਮ ਤੇ ਰੱਖ ਲੂ ਮੈਨੂੰ, ਹਨਾ?
ਰਾਹ ਕਿਹੜਾ ਸਾਹਬ ਤੇਰੇ ਤਾਂ ਐ ਲੱਗਦਾ ਜਿਵੇਂ ਟੈਂਟ ਲਪੇਟੀ ਫਿਰਦੀ ਹੁੰਦੀ ਐ।
ਆਹ ਕਿਹੜਾ ਸਾਬਤੇ ਨੇ? ਇਹ ਵੀ ਐ ਲੱਗਦਾ ਜਿਵੇਂ ਟੈਂਟ ਲਪੇਟਿਆ ਹੁੰਦਾ।
ਚੱਲ ਤੈਨੂੰ ਤੇ ਮੇਰਾ ਕੋਈ ਕੱਪੜਾ ਜਿਹੜਾ ਚੰਗਾ ਲੱਗਦਾ ਨਹੀਂ, ਤੈਂ ਕਿਹੜਾ ਬਣਾ ਕੇ ਦੇਣੇ ਨੇ। ਇਹ ਵੀ ਕਿਸੇ ਨੇ ਸੂਟ ਦਿੱਤਾ ਸੀ, ਮੰਗਿਆ ਹੋਇਆਗਾ। ਮੇਰੇ ਆਪ ਦੇ ਕੋਲ ਤਾਂ ਹੈ ਨਹੀਂ ਵੀ ਜੇ ਲਿਆ ਕੇ ਕੋਈ ਸੂਟ ਪਾ ਵੀ ਲਵਾਂ ਮੈਂ ਆਪਦੀ ਪਸੰਦ ਨਾਲ। ਚੱਲ ਤੂੰ ਜਾ, ਨਾਲੇ ਉਦਣ ਵਾਲਾ ਕੰਮ ਨਾ ਕਰੀ, ਮੈਂ ਤੈਨੂੰ ਬਾਰ-ਬਾਰ ਸਮਝਾ ਰਹੀ ਆ। ਮੈਂ ਕੰਮ ਦੇਖ ਕੇ ਆਉਣੀ ਆ ਜਾ ਕੇ। ਤੇ ਮੱਥੇ ਲੱਗ।
ਤੇਰੇ ਮੰਗਰੀ ਆਉਣਾ, ਚੱਲ ਮੈਂ ਚੱਕ ਕੇ ਸਾਈਕਲ।
ਚੱਲ ਆ ਜਾ ਮੇਰੇ ਨਾਲੇ ਤੁਰ ਪਾ।
ਨਾ ਆਉਣਾ ਆਉਣਾ ਮੈਂ।
ਆ ਜਾ, ਹੁਣੇ ਆ ਜਾ।
ਇੱਧਰ ਜੀ ਕਰੂ ਤੁਰ ਪਊ ਸਰਕਾਰੀ ਬੱਸ ਤੋਂ।
ਹੋਰ ਜੀ, ਠੀਕ ਠਾਕ?
ਹਾਂ ਵਧੀਆ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ?
ਮੈਂ ਤਾਂ ਵਧੀਆ, ਤੁਸੀਂ ਦੱਸੋ?
ਬਸ ਠੀਕ ਹੀ ਹੈ। ਇੱਕ ਤਾਂ ਮੈਂ ਗੱਲ ਕਰਨੀ ਸੀ ਸੱਚ।
ਹਾਂ, ਦੱਸੋ ਜੀ।
ਕੋਈ ਕੰਮ ਕਾਰ ਹੈਗਾ? ਮੈਨੂੰ ਕੰਮ ਕਾਰ ਦਵਾ ਦਿਓ ਕੋਈ।
ਕੰਮ ਕਾਰ ਕਰਨ ਦੀ ਕੀ ਲੋੜ ਹੈ? ਜੇ ਕਦੇ ਪੈਸੇ ਦੀ ਲੋੜ ਹੈ, ਮੈਂ ਦੇ ਦਿਆ ਕਰੂੰ, ਕਿਉਂ ਟੈਨਸ਼ਨ ਲੈ ਲਓ।
ਹਾਏ, ਤੁਹਾਡੇ ਤੋਂ ਮੈਂ ਕਿੰਨਾ ਕਿਆ ਕਰੂੰਗੀ? ਚੰਗਾ ਜਿਹਾ ਲੱਗਦਾ।
ਤੇ ਜਦੋਂ ਆਪਾਂ ਦੋਸਤੀ ਕਰ ਹੀ ਲਈ, ਫਿਰ ਆਪਾਂ ਇੰਨੀ ਕੁ ਤਾਂ ਸਪੋਰਟ ਕਰ ਹੀ ਸਕਦੇ ਹਾਂ ਇੱਕ ਦੂਜੇ ਦੀ।
ਫਿਰ ਵੀ ਤੁਸੀਂ ਕਿੰਨਾ ਕੁ ਚਿਰ ਮੇਰੇ ਸਪੋਰਟ ਕਰੋਗੇ, ਕਿੰਨੀ ਕੁ ਮੇਰੀ ਹੈਲਪ ਕਰੋਗੇ?
ਚਲੋ ਜਿੰਨੀ ਕੁ ਹੁੰਦੀ ਹੈ ਇੰਨੀ ਕੁ ਤਾਂ ਕਰਾ ਲਓ। ਕੀ ਸਾਹਿਬ ਆਪ ਦਾ ਸਮਝਦੇ ਨਹੀਂ ਤੁਸੀਂ ਮੈਨੂੰ?
ਨਹੀਂ ਨਹੀਂ, ਉਹ ਗੱਲ ਨਹੀਂ ਹੈਗੀ। ਚਲੋ ਦੇਖ ਲਓ।
ਕੀ ਗੱਲ ਹੋ ਗਈ ਅੱਜ ਬੜੀ ਟੈਨਸ਼ਨ ਚ ਲੱਗਦੇ ਹੋ? ਘਰ ਵਾਲਾ ਤਾਂ ਨੀ ਲੜ ਪਿਆ ਤੁਹਾਡਾ?
ਬਸ ਉਹਦਾ ਤਾਂ ਇਹੀ ਕੁਛ ਰਹਿੰਦਾ, ਮੈਂ ਤੁਹਾਨੂੰ ਦੱਸਿਆ ਸੀ ਨਾ, ਨਸ਼ੇ ਪੱਤੇ ਬਹੁਤ ਕਰਦਾ, ਇੰਨਾ ਦਿਮਾਗ ਤੇ ਟੈਨਸ਼ਨ ਹੈ ਬਹੁਤ ਬਹੁਤ ਜ਼ਿਆਦਾ। ਹੁਣ ਤਾਂ ਘਰ ਦੀਆਂ ਚੀਜ਼ਾਂ ਵੀ ਲਿਜਾ ਕੇ ਵੇਚਣ ਲੱਗ।
ਬੜਾ ਬੁਰਾ ਹਾਲ ਹੈ ਅੱਜ ਕੱਲ੍ਹ, ਨਸ਼ਾ ਹੋਈ ਬੜਾ ਗਿਆ।
ਬਹੁਤ ਜ਼ਿਆਦਾ ਨਸ਼ਿਆਂ ਨੇ ਪਤਾ ਨਹੀਂ ਕਿੰਨੇ ਕੇ ਘਰ ਖਰਾਬ ਕਰਤੇ।
ਤੁਹਾਡੇ ਫਿਰ ਜਵਾਕ ਜਵੂਕ ਗਏ ਸਕੂਲ?
ਹਾਂ, ਉਹ ਜਵਾਕ ਮੇਰੇ ਨਹੀਂ ਸੀਗੇ ਨਾਲੇ।
ਤੁਹਾਡੇ ਨਹੀਂ ਸੀਗੇ? ਕਿਉਂ, ਬੱਚਾ ਨਹੀਂ ਹੈਗਾ ਤੁਹਾਡੇ ਕੋਈ?
ਨਹੀਂ ਨਹੀਂ, ਬੱਚਾ ਕੋਈ ਵੀ ਨਹੀਂ ਹੈਗਾ ਹਾਲੇ। ਘਰ ਦੇ ਹਾਲਾਤ ਹੀ ਇਸ ਤਰ੍ਹਾਂ ਦੇ ਆ ਤੇ ਤੁਹਾਨੂੰ ਪਤਾ ਜਦੋਂ ਮੈਂ ਹੀ ਨਹੀਂ ਠੀਕ ਹੈਗੀ, ਮੈਨੂੰ ਹੀ ਨਹੀਂ ਕੁਛ ਮਿਲ ਰਿਹਾ, ਬੱਚੇ ਨੂੰ ਕੀ ਮਿਲਣਾ।
ਉਹ ਗੱਲ ਤਾਂ ਸਹੀ ਹੈ, ਜਦੋਂ ਮਾੜਾ ਜੀਵਨ ਸਾਥੀ ਮਿਲ ਜੇ ਨਾ ਬੰਦੇ ਦੀ ਵੱਡੀ ਮੁਸ਼ਕਿਲ ਆ।
ਬਸ ਪੁੱਛੋ ਨਾ।
ਚਲੋ ਤੁਸੀਂ ਟੈਨਸ਼ਨ ਨਾ ਲਓ, ਆਪਾਂ ਤੁਹਾਡੇ ਨਾਲ ਖੜੇ ਆ। ਕਦੇ ਕਿਸੇ ਦੀ ਚੀਜ਼ ਦੀ ਲੋੜ ਹੁੰਦੀ, ਫੋਨ ਕਰਕੇ ਪਹਿਲਾਂ ਦੱਸ ਦਿਓ। ਖਾਣਾ ਪੀਣਾ ਕੋਈ ਪੁਲਸਾ, ਮਾੜਾ ਮੋਟਾ ਖੁਸ਼ ਰਹਿ ਲਿਆ ਕਰੋ।
ਬਸ ਕੋਈ ਗੱਲ ਨਹੀਂ, ਤੁਹਾਡੇ ਵਰਗਾ ਦੋਸਤ ਮਿਲ ਗਿਆ, ਸ਼ਾਇਦ ਮਾੜਾ ਮੋਟਾ ਕਿਸੇ ਨੂੰ ਤਾਂ ਦੁੱਖ ਦੱਸ ਸਕਦੀ ਹਾਂ।
ਦੁੱਖੀ ਕਿਉਂ ਦੱਸਣੇ ਆ? ਖੁਸ਼ੀਆਂ ਨਹੀਂ ਦੱਸਣੀਆਂ?
ਨਹੀਂ, ਖੁਸ਼ੀਆਂ ਵੀ ਦੱਸਾਂਗੇ ਜਦੋਂ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਆਈਆਂ ਤਾਂ।
ਕੋਈ ਗੱਲ ਨਹੀਂ, ਖੁਸ਼ੀਆਂ ਵੀ ਆ ਜਾਣਗੀਆਂ, ਖੁਸ਼ੀ ਵਾਲੀ ਕਿਹੜੀ ਗੱਲ ਹੈ। ਨਾਲੇ ਜ਼ਿੰਦਗੀ 'ਚ ਨਾ ਬੰਦੇ ਦੇ ਦੁੱਖ ਸੁੱਖ ਤਾਂ ਲਿਖੇ ਹੁੰਦੇ ਆ, ਇਹ ਤਾਂ ਆਉਂਦੇ ਚੱਲਦੇ ਰਹਿੰਦੇ ਨੇ। ਨਜ਼ਾਰੇ ਲਓ ਜ਼ਿੰਦਗੀ ਦੇ, ਨਿੱਕੀ ਤਾਂ ਜ਼ਿੰਦਗੀ ਹੈ।
ਸਹੀ ਗੱਲ ਆ। ਚਲੋ ਠੀਕ ਹੈ, ਫਿਰ ਮੈਂ ਚੱਲਦੀ ਹਾਂ।
ਠੀਕ ਹੈ, ਦੁਬਾਰੇ ਕਦੋਂ ਮਿਲਾਂਗੇ?
ਕੋਈ ਨਹੀਂ, ਫੋਨ ਤੇ ਗੱਲ ਕਰਾਂਗੇ ਆਪਾਂ। ਬਾਏ।
ਦੇਖੀ ਕਿਤੇ ਮਿੱਤਰਾ ਗਲਤ ਪੰਗਾ ਤਾਂ ਨਹੀਂ ਲੈ ਲਿਆ। ਹੈਗੀ ਤਾਂ ਵਿਚਾਰੀ ਮਰ ਪਰਮਾਤਮਾ ਨੇ ਉਹਦੀ ਜ਼ਿੰਦਗੀ ਦੇ ਨਾਲ ਲਾਇਆ ਪਰ ਕੀ। ਚਲੋ।
ਆ ਜਾਓ, ਲੱਗਿਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੈਗਾ ਤਾਂ ਨਹੀਂ ਘਰੇ ਕੋਈ?
ਨਾ ਨਾ, ਕੋਈ ਚੱਕਰ ਨਹੀਂ, ਆ ਜਾਓ, ਆ ਜਾਓ, ਆ ਜਾਓ, ਲੰਘਿਓ। ਤੁਸੀਂ ਬੈਠੋ, ਮੈਂ ਪਾਣੀ ਲਿਆਉਣੀ ਆ।
ਅੱਜ ਹੈ ਤਾਂ ਘਰ 'ਚ ਇਕੱਲੀ ਹੈ। ਗਰੀਬ ਹੀ ਨੇ ਵਿਚਾਰੇ, ਜਿਹੜੇ ਹਿਸਾਬ ਨਾਲ ਹਾਲਾਤ ਜੇ ਹੋਏ ਪਏ, ਰਹਿੰਦੇ ਤਾਂ ਕਿਰਾਏ ਦੇ ਘਰ 'ਚ ਹੁੰਦੇ। ਚਾਰੇ ਕਮਰਿਆਂ ਨੂੰ ਜਿੰਦੇ ਲੱਗੇ ਹੋਏ ਨੇ। ਕਿਰਾਏ 'ਤੇ ਰਹਿੰਦੇ ਤੁਸੀਂ?
ਨਹੀਂ, ਹੈ ਤਾਂ ਆਪਣਾ ਹੀ ਸੀਗਾ।
ਮਾਂ ਜਿੰਦੇ ਲਾ ਰੱਖੇ ਨੇ ਚਾਰ ਕਮਰਿਆਂ ਨੂੰ।
ਮੇਰੇ ਹਸਬੰਡ ਨੂੰ ਇਹੋ ਜਿਹੀ ਆਦਤ ਆ ਨਾ, ਚੀਜ਼ਾਂ ਚੱਕ ਕੇ ਲੈ ਜਾਂਦਾ ਵਾ, ਤਾਂ ਕਰਕੇ। ਹਾਂ, ਮੈਂ ਘੁੱਟ ਚਾਹ ਬਣਾ ਲਿਆ ਵਾਂ।
ਬਹਿ ਜਾਓ, ਬਹਿ ਜਾਓ, ਚਾਹ ਪੀਣ ਦਾ ਟਾਈਮ ਨਹੀਂ ਹੈਗਾ। ਮੈਨੂੰ ਨਾ ਤੁਸੀਂ ਲੱਗੇ ਵੀ ਜਿਵੇਂ ਕੱਲ੍ਹ ਤੁਹਾਨੂੰ ਕੋਈ ਪ੍ਰੋਬਲਮ ਹੈ, ਪੈਸੇ ਪੂਸਿਆਂ ਦੀ ਲੋੜ ਹੈ, ਮੈਂ ਤਾਂ ਪੈਸੇ ਲੈ ਕੇ ਆਇਆ ਸੀ ਤੁਹਾਡੇ ਵਾਸਤੇ।
ਇੰਨੇ ਪੈਸੇ ਮੈਂ ਕੀ ਕਰੂੰਗੀ?
ਫੇਰ ਕੀ ਹੁੰਦਾ, ਇੱਕ ਦੋਸਤ ਹੀ ਦੋਸਤ ਦੇ ਕੰਮ ਆਉਂਦਾ ਹੁੰਦਾ। ਜਦੋਂ ਤੁਹਾਡੇ ਕੋਲ ਆ ਕੇ ਮੈਨੂੰ ਵਾਪਸ ਕਰ ਦਿਓ।
ਠੀਕ ਹੈ।
ਉਹ ਤੁਹਾਨੂੰ ਕੀ ਲੱਗਦਾ ਮੈਂ ਐਂ ਤੁਰਿਆ ਫਿਰਦਾ? ਤੁਹਾਨੂੰ ਮੈਂ ਕਿਹਾ ਤਾਂ ਸੀਗਾ, ਤੁਹਾਡੇ ਨਾਲ ਖੜ੍ਹਿਆ ਤੁਹਾਡੀਆਂ ਮੁਸੀਬਤਾਂ 'ਚ, ਚੰਗੇ ਮਾੜੇ ਟਾਈਮ 'ਚ। ਜਦੋਂ ਜ਼ਿੰਦਗੀ ਸੈੱਟ ਹੋ ਗਈ ਤਾਂ ਵਾਪਸ ਕਰ ਦਿਓ।
ਠੀਕ ਹੈ।
ਆ ਲਓ, 70,000 ਰੁਪਈਆ।
Thank you.
ਤੇਰਾ ਘਰ ਵਾਲਾ ਆ ਗਿਆ।
ਹਾਂ, ਕੋਈ ਗੱਲ ਨਹੀਂ। ਦੇਖ ਲਓ ਮੇਰਾ ਮੁੰਡਾ ਕਿਹੋ ਜਿਹਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਕਿੱਥੋਂ?
ਉਹ ਤਾਂ ਲੋਨ ਜਿਹਾ ਲਿੱਤਾ ਸੀ ਇਹਨਾਂ ਤੋਂ।
ਅੱਛਾ, ਇਹ ਤੂੰ ਮੈਨੂੰ ਦੱਸਿਆ ਦੁੱਸਿਆ ਹੈ ਨਹੀਂ ਲਾਉਣ ਬਾਰੇ।
ਇਹ 'ਚ ਤੈਨੂੰ ਦੱਸਣ ਦੀ ਕੀ ਲੋੜ ਆ? ਉਹ ਵੀ ਕਿਹੜਾ ਤੂੰ ਕਬੀਲਦਾਰੀਆਂ ਕੰਨੀ ਧਿਆਨ ਦਿੰਨਾ ਗਾ।
ਭੈਣ ਦੇ ਲਗੜੇ ਦੀ, ਇਹ ਤੂੰ ਮੈਨੂੰ ਪੁੱਛ ਲਿਆ ਕਰ, ਜਿਹਦਾ ਜੀ ਕਰਦਾ ਤੂੰ ਉਸ ਨੂੰ ਬੁਲਾ ਲੈਣੀ ਹੈ।
ਤੇਰੀ ਸੋਚ ਨਾ ਕੋਈ ਨਹੀਂ ਬਦਲ ਸਕਦਾ। ਜੇ ਤੂੰ ਚੱਜ ਦਾ ਹੁੰਦਾ ਨਾ, ਤਾਂ ਮੈਨੂੰ ਇਹਨਾਂ ਹਾਲਾਤਾਂ ਦੇ ਵਿੱਚ ਪੈਣ ਦੀ ਲੋੜ ਨਹੀਂ ਸੀਗੀ।
ਚਲੋ ਠੀਕ ਹੈ ਜੀ, ਮੈਂ ਚੱਲਿਆ ਜੀ, ਤੁਸੀਂ ਆਪਦਾ ਦੇਖੋ ਘਰ ਦਾ।
ਸੋਚ ਨਾ ਭੈਣ ਦੇ ਯਾਰ ਦਾ ਬੈਰਿੰਗ ਹੋ ਗਿਆ ਵੀ ਬਦਲ ਦੇ।
ਜਿਹਨੂੰ ਵੀ ਦੇਖਿਆ ਕਰ, ਮਾੜੀ ਨਿਗਾਹ ਨਾਲ ਹੀ ਦੇਖਿਆ ਕਰ, ਸਾਰੇ ਮਾੜੇ ਨਹੀਂ ਹੁੰਦੇ, ਨਾਲੇ ਜੇ ਤੂੰ ਮਾੜਾ ਤਾਂ।
ਮਾੜੇ ਨੂੰ ਮੈਂ ਕਿਉਂ ਕੁੜੀ ਫੜਦੀ ਕਿਸੇ ਦੀ? ਇਹ ਵਿਆਜ ਬੂਜ ਕਿੰਨਾ ਕੁ ਹੈ?
ਵਿਆਜ ਜਿੰਨਾ ਵੀ ਆ, ਤੈਂ ਤਾਂ ਨਹੀਂ ਲਾਉਣਾ, ਲਾਉਣਾ ਤਾਂ ਮੈਂ ਹੀ ਆ।
ਨਹੀਂ, ਘਰ ਦਾ ਮੋਢੀ ਦਾ ਮਈ ਐ, ਉਹ ਦੇ ਦੇ ਲੈ ਮੈਨੂੰ ਪੰਜ ਚਾਰ ਕੁ ਵਿੱਚੋਂ ਹੋਲੇ ਆਉਂਗਾ।
ਇਹ ਨਹੀਂ ਤੈਨੂੰ ਮਿਲਦੇ ਹੈਗੇ, ਇਹ ਤਾਂ ਤੂੰ ਦਿਮਾਗ ਚੋਂ ਕੱਢ ਦੇ ਕੀੜਾ। ਇਹਦੇ ਨਾਲ ਤਾਂ ਮੈਂ ਕੰਮ ਸ਼ੁਰੂ ਕਰੂੰਗੀ।
ਉਹ ਤੇਰਾ ਹੁਣ ਕਰਾ ਦੂੰ ਬੁਟੀਕ ਮੈਂ, ਖੜ ਜਾ।
ਆਏ ਨਹੀਂ ਜ਼ਿੰਦਗੀ ਲੰਘਦੀ ਹੈਗੀ ਤੇਰੇ ਨਸ਼ਿਆਂ ਨਾਲ।
ਸਾਈਕਲ ਦੇ ਦੇਣੇ ਨੂੰ ਉਹਨੂੰ ਪੈਂਚਰ ਲਵਾਉਣ ਗਿਆ ਸੀ।
ਤੂੰ ਬਕਵਾਸ ਜੀ ਨਾ ਮਾਰ ਮੇਰੇ ਨਾਲ, ਮੈਂ ਤੈਨੂੰ ਦੱਸਦਾ।
ਤੂੰ ਮੈਨੂੰ ਵਿੱਚੋਂ ਦੇ ਦੇ ਪੰਜ ਚਾਰ ਨੋਟ, ਨਾਲ ਤਾਂ ਮੈਂ ਸਾਈਕਲ ਜਲੇ ਦੇ ਦੇ ਆਉਂ।
ਹੋਰ ਰੱਖਣ ਦੇ ਮੈਨੂੰ ਦੇਖ।
ਉਹ ਤੂੰ ਹੀ ਭੈਣ ਚੋ ਜਵਾ ਮਾਰੀ ਜਾਂਦੀ ਆ, ਉਹ ਫੜਾ ਮੈਨੂੰ।
ਯਾਰ ਛੱਡ ਦੇ, ਮੈਂ ਕਹੀ ਜਾਂਦੀ ਤੈਨੂੰ।
ਲੈ ਲੈ, ਮੈਂ ਗਿਣ ਕੇ ਦੇਵਾਂ।
ਨਹੀਂ, ਰਹਿਣ ਦੇ, ਮੈਨੂੰ ਲੋੜ ਨਹੀਂ ਹੈਗੀ ਤੇਰੇ ਗੰਡੇ।
ਉਹ ਤੂੰ
ਛੱਡ ਦੇ, ਦੇਖੀ ਮੈਂ ਆਈ ਮੈਂ ਕਿਵੇਂ ਉਹ ਕਰੂੰਗੀ, ਦੇਖ ਲਾ।
ਲੈ, ਭੈਣ ਚੋਦ ਦਾ ਪੰਜ ਚਾਰ ਦਿਨਾਂ ਦਾ ਕੰਮ ਚੱਲੂ, ਮੈਂ ਆਪ ਹੀ ਭਰ ਦੂੰ ਲਾਉਣ ਲੂਣਾ।
ਹਾਏ ਰੱਬਾ, ਇੰਨੇ ਮਾੜੇ ਕਰਮ ਕਿਉਂ ਲਿਖਤੇ?
ਹੁਣ ਜੇ ਤੈਨੂੰ ਕਿਸੇ ਨੇ ਕਹਿ ਤਾ ਵੀ ਮੈਂ ਕਿਸੇ ਜਨਾਨੀ ਨਾਲ ਬੈਠਾ ਸੀ ਜਾਂ ਕੁੜੀ ਨਾਲ ਬੈਠਾ ਸੀਗਾ, ਇਹਦਾ ਮਤਲਬ ਮੈਂ ਗਲਤ ਤਰੀਕੇ ਨਾਲ ਹੀ ਬੈਠਾ ਸੀਗਾ? ਐ ਨਹੀਂ ਹੁੰਦਾ ਮੁਸਕਾਨ, ਉਹ ਵਿਚਾਰੀ ਬਹੁਤ ਤੰਗ ਹੈ, ਠੀਕ ਹੈ। ਇੱਕ ਵਾਰੀ ਮੈਂ ਦੇਖਿਆ ਸੀਗਾ ਦੁਕਾਨ 'ਤੇ ਸੌਦਾ ਲਈ ਜਾਂਦੀ ਸੀ, ਉਹਨਾਂ ਨੂੰ ਸੌਦਾ ਨਹੀਂ ਦਿੱਤਾ, ਉਹਨੂੰ ਕੱਢੀਆਂ ਗਾਲਾਂ ਬਾਣੇ ਨੇ। ਉਹ ਘਰੇ ਆ ਕੇ ਦੇਖਿਆ ਉਹਦਾ ਘਰ ਵਾਲਾ ਉਹਦੇ ਨਾਲ ਲੜਦਾ, ਸ਼ਰਾਬੀ ਕਬਾਬੀ, ਨਸ਼ੇ ਕਰਦਾ। ਮੈਂ ਸੋਚਿਆ ਉਹਦੀ ਹੈਲਪ ਕਰਦਾ ਵਿਚਾਰੀ ਦੀ। ਇਹ ਹੈਲਪ ਕਰਨਾ ਕੋਈ ਮਾੜੀ ਗੱਲ ਥੋੜ੍ਹਾ।
ਸੈਮ, ਮੈਂ ਇਵੇਂ ਨਹੀਂ ਕਿਹਾ ਕਿ ਤੂੰ ਮਾੜਾ ਹੈ, ਮੈਂ ਜਸਟ ਪੁੱਛਿਆ ਹੈ, ਤੂੰ ਗੁੱਸਾ ਕਿਉਂ ਕਰ ਰਿਹਾ ਹੈ?
ਫਿਰ ਮੈਂ ਤੈਨੂੰ ਦੱਸਤਾ ਯਾਰ, ਜੇ ਕਿਸੇ ਵਿਚਾਰੇ ਦੁਖੀ ਦੀ ਕੋਈ ਹੈਲਪ ਕਰ ਦਿੰਦੇ ਆ, ਜ਼ਰੂਰੀ ਥੋੜ੍ਹਾ ਹੁੰਦਾ ਵੀ ਕਿਸੇ ਨਾਲ ਕੋਈ ਪਾਰਕ 'ਚ ਬੈਠਾ ਬੰਦਾ ਗਲਤ ਹੀ ਗੱਲਾਂ ਕਰੂਗਾ।
ਅੱਛਾ ਠੀਕ ਹੈ, ਸੌਰੀ ਬਾਬਾ।
ਚੱਲ ਕੋਈ ਗੱਲ ਨਹੀਂ।
ਭਰੋਸਾ ਮੈਨੂੰ ਤੇਰੇ ਤੇ।
ਭਰੋਸਾ ਤਾਂ ਹੈਗਾ ਜਾਨ, ਕਿਸੇ ਦੀ ਗੱਲ 'ਤੇ ਜਮਾਂ ਯਕੀਨ ਨਾ ਕਰ, ਠੀਕ ਹੈ। ਲੋਕ ਨਾ ਦੇਖਦੇ ਕੁਛ ਹੋਰ ਹੈ, ਦੱਸਦੇ ਕੁਛ ਹੋਰ ਆ।
ਠੀਕ ਹੈ, ਅੱਗੇ ਤੋਂ ਨਹੀਂ ਹੁੰਦਾ।
ਯਾਰ ਤੈਨੂੰ ਚੰਗਾ ਭਲਾ ਪਤਾ ਮੁਸਕਾਨ, ਮੈਂ ਤੇਰੇ ਤੋਂ ਬਿਨਾਂ ਹੋਰ ਬਾਰੇ ਸੋਚਦਾ ਹੀ ਨਹੀਂ ਹੈਗਾ। ਨਾਲੇ ਮੇਰੇ ਕੋਲ ਕਮੀ ਕਾਹਦੀ ਹੈ? ਤੂੰ ਇੰਨੀ ਸੋਹਣੀ ਹੈ ਯਾਰ, ਮੇਰੇ ਕੋਲ ਪੈਸਾ ਵਧੀਆ, ਲਾਈਫ ਸੈੱਟ ਹੈ ਯਾਰ, ਮੈਨੂੰ ਕੀ ਲੋੜ ਹੈ ਬਾਹਲੇ ਚੱਕਰਾਂ 'ਚ ਪੈਣ ਦੀ ਯਾਰ।
ਇਹ ਤਾਂ ਪਤਾ ਹੈ, ਪਰ ਤੈਨੂੰ ਵੀ ਤਾਂ ਪਤਾ ਹੈ ਤੇਰੇ ਤੋਂ ਇਲਾਵਾ ਮੇਰਾ ਹੈ ਕੌਣ ਆ। ਫਿਰ ਇੱਦਾਂ ਦੀ ਕੋਈ ਗੱਲ ਪਤਾ ਲੱਗਦੀ ਹੈ, ਪੁੱਛ ਤਾਂ ਲੈਣਾ ਚਾਹੀਦਾ ਨਾ।
ਚਲੋ ਠੀਕ ਹੈ ਬਾਬਾ ਗੁਰੂ, ਤੁਹਾਡੇ ਹੱਕ ਨੇ, ਤੁਹਾਡੇ ਫਰਜ਼ ਨੇ, ਤੁਹਾਡੀਆਂ ਰਿਸਪੋਂਸੀਬਿਲਟੀਆਂ ਨੇ, ਤੁਸੀਂ ਸਾਂਭੋ ਅਤੇ ਨਿਭਾਓ।
ਠੀਕ ਹੈ, ਨਾਲੇ ਹੁਣ ਇਹ ਦੱਸ, ਵਿਆਹ ਦੀ ਗੱਲ ਕੀਤੀ ਕਰੀ ਕਿ ਨਹੀਂ?
ਕੋਈ ਗੱਲ ਨਹੀਂ, ਵਿਆਹ ਦੀ ਗੱਲ ਵੀ ਕਰ ਲਾਂਗੇ। ਮੈਂ ਤਾਂ ਐਂ ਸੋਚਦਾ ਸੀਗਾ ਵੀ ਹਾਲੇ ਥੋੜ੍ਹਾ ਟਾਈਮ ਹੋਰ ਥੋੜ੍ਹੀ ਜ਼ਿੰਦਗੀ ਨੂੰ ਸੈੱਟ ਕਰ ਲਈਏ। ਜਦੋਂ ਬੰਦਾ ਦਾ ਵਿਆਹ ਹੋ ਜਾਂਦਾ ਨਾ, ਦਿਮਾਗ 'ਤੇ ਟੈਨਸ਼ਨਾਂ ਹੀ ਬੜੀਆਂ ਪੈ ਜਾਂਦੀਆਂ ਨੇ।
ਤੁਹਾਨੂੰ ਲੱਗਦਾ ਮੈਂ ਤੁਹਾਨੂੰ ਟੈਨਸ਼ਨ ਲੈਣ ਦਊਂਗੀ?
ਨਹੀਂ ਨਹੀਂ, ਵਿਆਹ ਤੋਂ ਬਾਅਦ ਟੈਨਸ਼ਨਾਂ ਦਾ ਬੰਦਾ ਹੋ ਜਾਂਦਾ। ਅਗਲਾ ਕਹਿੰਦੇ ਆ ਸਿਆਣੇ ਵੀ, ਕਹਿੰਦਾ ਜਦੋਂ ਬੰਦਾ ਕੁੜੀ ਵਿਆਹ ਕੇ ਲਿਆਉਂਦਾ, ਕੁੜੀ ਨਹੀਂ ਵਿਆਹ ਕੇ ਲਿਆਉਂਦਾ, ਟੈਨਸ਼ਨਾਂ ਵਿਆਹ ਕੇ ਲਿਆਉਂਦਾ।
ਇਹ ਤੇ ਤੂੰ ਨਾ ਸ਼ੈਤਾਨੀਆਂ ਕਰਨੋਂ ਹਟ ਜਾ।
ਨਹੀਂ ਯਾਰ, ਮਜ਼ਾਕ ਕਰਦਾ ਸੀਗਾ।
ਠੀਕ ਹੈ, ਅੱਛਾ ਚੱਲ ਇੱਕ ਹੋਰ ਗੱਲ ਕਹਾਂ।
ਗੱਲਾਂ ਚਾਹੇ ਦੋ ਕਹਿ ਲੈ, ਪਰ ਹਿਸਾਬ ਸਿਰ ਦੀਆਂ ਕਿਹਾ ਕਰ, ਇਹ ਨਾ ਹੋਵੇ ਕਿ ਮੈਨੂੰ ਅਟੈਕ ਹੀ ਹੋ ਜੇ।
ਨਹੀਂ, ਦੇਖ, ਮੈਂ ਤੈਨੂੰ ਆਪਣਾ ਸਭ ਕੁਝ ਮੰਨਦੀ ਹਾਂ।
ਹੂੰ। ਹੂੰ।
ਨਾਲੇ ਮੈਂ ਤੇਰੇ ਤੋਂ ਅੱਜ ਤੱਕ ਕੋਈ ਗੱਲ ਲੁਕੋਈ ਵੀ ਨਹੀਂ, ਨਾ ਮੈਂ ਕਿਸੇ ਗੱਲ ਤੋਂ ਨਾ ਕੀਤੀ ਹੈ।
ਹੂੰ। ਹੂੰ।
ਕਦੀ ਮੈਨੂੰ ਇੱਦਾਂ ਦੀ ਗੱਲ ਨਾ ਪਤਾ ਲੱਗੇ ਕਿ ਜਿਸ ਤੋਂ ਮੈਂ ਟੁੱਟ ਜਾ।
ਉਹ ਨਹੀਂ ਟੁੱਟਣ ਦਿੰਦਾ, ਟੈਨਸ਼ਨ ਕਿਉਂ ਲੈਂਦਾ? ਤੇਰਾ ਯਾਰ ਹੀ ਫੈਵੀਕੋਲ ਹੈ, ਜਿਹੜਾ ਜੋੜਨਾ ਹੀ ਸਿੱਖਿਆ, ਤੋੜਨਾ ਨਹੀਂ ਸਿੱਖਿਆ ਹੈਗਾ।
ਹਾਂ ਠੀਕ ਹੈ, ਪਰ ਮੈਨੂੰ ਹੀ ਜੋੜ ਕੇ ਰੱਖੀ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਹੋ?
ਮੈਂ ਤਾਂ ਠੀਕ ਆ, ਤੁਸੀਂ ਦੱਸੋ?
ਮੈਂ ਠੀਕ ਹਾਂ। ਵੈਸੇ ਧੰਨਵਾਦ।
ਹੋਰ ਘਰ ਪਰਿਵਾਰ ਖੈਰ ਸੁੱਖ ਹੈ?
ਹਾਂਜੀ ਹਾਂਜੀ, ਠੀਕ ਆ। ਮੈਂ ਧੰਨਵਾਦ ਵੀ ਕਰਨਾ ਸੀ, ਵਧੀਆ ਹੋਇਆ ਤੁਸੀਂ ਫੋਨ ਲਾ ਲਿਆ, ਮੈਂ ਲਾਉਣੀ ਲੱਗੀ ਸੀ ਤੁਹਾਨੂੰ।
ਧੰਨਵਾਦ ਮੇਰਾ ਕੀ ਸੀਗਾ, ਤਾਂ ਮੇਰਾ ਫਰਜ਼ ਸੀਗਾ।
ਬਿਨਾਂ ਜਾਣੇ ਬਿਨਾਂ ਬੁੱਝੇ ਕੋਈ ਨਹੀਂ ਕਿਸੇ ਦੀ ਹੈਲਪ ਕਰਦਾ ਅੱਜ ਕੱਲ੍ਹ।
ਫਿਰ ਕੀ ਹੁੰਦਾ ਜੀ, ਫਿਰ ਕੀ ਹੋਇਆ ਤੁਹਾਡੀ ਹੈਲਪ ਕਰਦੇ। ਮੈਨੂੰ ਤੁਸੀਂ ਵਧੀਆ ਲੱਗੇ, ਮੈਨੂੰ ਲੱਗਿਆ ਕਿ ਤੁਹਾਨੂੰ ਪੈਸਿਆਂ ਦੀ ਜ਼ਰੂਰਤ ਹੈ, ਮੈਂ ਤੁਹਾਨੂੰ ਦੇ ਤੇ। ਹੋਰ ਕੀ ਆ, ਮੈਨੂੰ ਪੈਸੇ ਦੇ ਕੇ ਖੁਸ਼ੀ ਮਿਲੀ, ਤੁਹਾਨੂੰ ਪੈਸੇ ਲੈ ਕੇ ਖੁਸ਼ੀ ਮਿਲੀ, ਗੱਲ ਤਾਂ ਖੁਸ਼ੀ ਦੀ ਹੈ ਨਾ ਸਾਰੀ।
ਜੀ ਇਹ ਤਾਂ ਹੈ।
ਚਲੋ ਹੋਰ ਸੁਣਾਓ?
ਵਧੀਆ, ਠੀਕ ਠਾਕ।
ਵਧੀਆ। ਹੋਰ ਤੇਰੇ ਘਰ ਵਾਲੇ ਨੇ ਤਾਂ ਨਹੀਂ ਕੁਛ ਕਿਹਾ ਤੈਨੂੰ?
ਨਾ ਨਾ, ਮੇਰੇ ਘਰ ਵਾਲਿਆਂ ਨੇ ਕੀ ਕਹਿਣਾ ਮੈਨੂੰ, ਤੁਹਾਨੂੰ ਪਤਾ ਹੀ ਹੈ।
ਉਹ ਤੂੰ ਭੈਣ ਦੇ ਲੱਗ ਰਹੀ ਹੈ 24 ਘੰਟੇ ਕਿਹਦੇ ਨਾਲ ਗੱਲਾਂ ਲੱਗੀ ਰਹਿੰਦੀ ਹੈ?
ਮੈਂ ਕਿਹਦੇ ਨਾਲ ਗੱਲ ਕਰਨੀ ਆ?
ਕਿਹਦਾ ਇਹ ਫੋਨ?
ਕਿਸੇ ਦਾ ਨਹੀਂ ਹੈਗਾ ਫੜਾ, ਕਿਸੇ ਦਾ ਨਹੀਂ ਹੈਗਾ ਗਾ।
ਆ ਤੂੰ ਮੈਨੂੰ ਪਤਾ ਤੂੰ 24 ਘੰਟੇ ਕਰਦੀ ਹੈ ਕਿਸੇ ਨਾਲ ਗੱਲਾਂ, ਤੇਰੇ ਲੱਛਣ ਮੈਂ ਦੇਖੀ ਜਾਂਦਾ।
ਫਾਲਤੂ ਦੀਆਂ ਗੱਲਾਂ ਨਾ ਕਰਿਆ ਕਰ, ਹਰ ਕੋਈ ਇਸ ਤਰ੍ਹਾਂ ਦਾ ਨਹੀਂ ਹੁੰਦਾ ਹੈਗਾ ਗਾ ਜਿਹੜਾ ਤੂੰ ਸੋਚੀ ਜਾਂਦਾ ਗਾ।
ਮੈਂ ਤੈਨੂੰ ਬੰਦਾ ਬਣਾ ਦੂੰ ਬੰਦਾ।
ਬਹੁਤਾ ਭਕਾਈ ਜੀ ਨਾ ਮਾਰਿਆ ਕਰ ਮੇਰੇ ਨਾਲ।
ਉਹ ਤੂੰ ਡੰਡੀ ਲੱਗ ਭੈਣ,
ਮੇਰੇ ਘਰ ਮੈਂ ਨਹੀਂ ਜਾਂਦੀ ਹੈਗੀ।
ਤੂੰ ਇੱਕ ਵਾਰ ਘਰੇ ਲੁਕੜ ਮੇਰੇ ਹਾਂ ਲਹੂ ਪੀਤਾ ਹੈ।
ਛੱਡ ਦੇ, ਛੱਡ, ਮੈਨੂੰ ਨਹੀਂ ਪਤਾ, ਮੇਰਾ ਹੱਥ ਛੱਡ ਤੂੰ।
ਕਰਨੀਆਂ ਸੀਗੀਆਂ ਭੈਣ ਚੋ, ਤੂੰ ਮੇਰੇ ਤੇ ਮਾਰ।
ਗੱਲ ਹੋ ਗਈ ਭੈਣੇ।
ਹੋਣਾ ਕੀ ਆ?
ਅੱਛਾ, ਫੋਨ ਕਰਕੇ ਬੁਲਾ ਲਿਆ ਹੈ।
ਮਾੜੀ ਮੋਟੀ ਨਾ ਅਕਲ ਨੂੰ ਹੱਥ ਮਾਰਿਆ ਕਰ, ਜਿਹੜੀ ਭਕਾਈ ਤੂੰ ਮਾਰੀ ਜਾਂਦਾ ਨਾ, ਮੈਂ ਸਾਰੀ ਫੋਨ ਤੇ ਸੁਣੀ ਜਾਂਦਾ। ਨਾ ਕੀ ਕਸੂਰ ਹੈ ਵਿਚਾਰੀ ਦਾ ਹੈ? ਤੈਨੂੰ ਕਰਕੇ ਖਵਾਉਂਦੀ ਆ ਨਸ਼ੇ ਵਾਸਤੇ, ਤੇਰੇ ਵਾਸਤੇ ਪੈਸੇ ਮੰਗਦੀ ਫਿਰਦੀ ਆ ਲੋਕਾਂ ਤੋਂ, ਸਾਰਾ ਕੰਮ ਕਰਦੇ।
ਮੈਂ ਇਹਨੂੰ ਕਦੇ ਕਹੇ ਪੈਸੇ ਮੰਗਣ ਨੂੰ?
ਤੂੰ ਰੋਜ਼ ਤੈਨੂੰ ਲਾਈਨ 'ਚ ਖੜਾ ਦਿੰਦਾ ਵੀ ਅੱਜ ਮੇਰੇ ਵਾਸਤੇ ਗੋਲੀ ਲਿਆ ਕੇ ਦੇ, ਫਲਾਣੀ ਚੀਜ਼ ਲਿਆ ਕੇ ਦੇ। ਮਾੜੀ ਮੋਟੀ ਸ਼ਰਮ ਕਰ ਲੈ, ਆਪਦਾ ਵੀ ਬੇੜਾ ਕਰਕੇ ਕੀਤਾ ਤੂੰ, ਨਾਲ ਇਹਦਾ ਕਰੀ ਜਾਂਦਾ।
ਸਾਰੀਆਂ ਨੀਵੀਂ ਖੜਦੀਆਂ ਨੇ। ਵੱਡਾ ਹਮਦਰਦ ਆ ਗਿਆ। ਤੁਸੀਂ ਕੰਮ ਕਰੋ ਆਪਦਾ, ਸਾਡਾ ਘਰ ਦਾ ਹਾਉ ਹੈ ਸਾਰਾ।
ਤੇਰੇ ਵਰਗੇ ਬੰਦਿਆਂ ਕਰਕੇ ਨਾ ਜਨਾਨੀ ਦੀ ਸੂਹ ਵਿਗੜ ਜਾਂਦੀ ਹੈ।
ਉਹ ਭਾਈ ਤੁਸੀਂ ਆਪਦਾ ਕੰਮ ਕਰੋ।
ਪਰ ਤੂੰ ਕਦੋਂ ਸਿਆਣਾ ਹੋਏਗਾ? ਤੇਰੇ ਵਰਗੇ ਘਟੀਆ ਬੰਦਿਆਂ ਕਰਕੇ ਨਾ ਜਨਾਨੀਆਂ ਖਰਾਬ ਹੋ ਜਾਂਦੀਆਂ ਨੇ, ਉਹ ਆਪ ਤੋਂ ਨਹੀਂ ਖਰਾਬ ਹੁੰਦੀਆਂ ਹੈਗੀਆਂ। ਜੋ ਤੇਰੇ ਵਰਗਾ ਸਾਰਾ ਦਿਨ ਮੰਜਾ ਤੋੜੀ ਜਾਂਦਾ, ਕੰਮ ਦਾ ਡੱਕਾ ਨਹੀਂ ਤੋੜਦਾ, ਜਨਾਨੀ ਨੂੰ ਕਹਿੰਦਾ ਬਾਹਰ ਜਾ ਕੇ ਮੇਰੇ ਵਾਸਤੇ ਨਸ਼ਾ ਲੈ ਕੇ ਆ। ਤੂੰ ਸਹੀ ਹੈ ਕੀ ਇਹ ਗੱਲ ਤੇ ਮੈਨੂੰ ਦੱਸ। ਇਹਨੇ ਨਹੀਂ ਖਾਂਦਾ ਬਾਈ, ਹਾਲੇ ਵੀ ਕੁਝ ਨਹੀਂ ਵਿਗੜਿਆ ਹੈਗਾ।
ਉਹ ਚੱਲ ਨਹੀਂ ਖਾਂਦਾ ਭਾਈ ਤੁਸੀਂ।
ਇਹ ਤਾਂ ਮੇਰੀ ਵਾਈਫ ਨਾਲ ਲੱਗੀ ਸੀਗੀ ਸਰਕਾਰੀ ਨੌਕਰੀ, ਕਹਿੰਦੀ ਆਪਾਂ ਕਿਸੇ ਦੀ ਹੈਲਪ ਕਰਾਂਗੇ, ਤਾਂ ਕਰਕੇ ਅਸੀਂ ਇਹਨੂੰ ਪੈਸੇ ਦੇ ਗਏ। ਅਸੀਂ ਕੀ ਮਾੜਾ ਕਰਤਾ ਬਾਈ ਤੁਹਾਡੀ ਹੈਲਪ ਕਰਕੇ? ਤੂੰ ਸਾਡੇ ਤੇ ਇਲਜ਼ਾਮ ਲਾਉਣ ਲੱਗ ਰਿਹਾ।
ਉਹ ਭਾਈ ਹੋ ਜਾਂਦਾ ਕਈ ਵਾਰੀ ਗੱਲ ਗਲਤ ਫਹਿਮੀ ਹੋ ਜਾਂਦੀ, ਚਲੋ ਕੋਈ ਗੱਲ ਨਹੀਂ।
ਗਲਤਫਹਿਮੀ ਨਾ ਗੱਲ ਕਰਕੇ ਕੱਢ ਸਕਦੇ ਆ, ਇਹ ਨਹੀਂ ਕਿ ਘਰ ਵਾਲੀ ਤੇ ਹੱਥ ਚੁੱਕਣਾ ਸ਼ੁਰੂ ਕਰ ਦੋ।
ਜੇ ਤੇਰੀ ਪੁਲਿਸ 'ਚ ਕੰਪਲੇਂਟ ਕਰਤੀ ਨਾ, ਸਾਰੀ ਜ਼ਿੰਦਗੀ ਜੇਲ੍ਹ 'ਚ ਹੀ ਬੈਠਾ ਰਹੇਗਾ। ਕਰੀਏ ਤੇਰੀ ਰਿਪੋਰਟ ਬੋਲ?
ਨਹੀਂ ਨਹੀਂ ਵੀਰੇ, ਨਹੀਂ।
ਦੇਖ ਲੈ।
ਚੱਲ ਮਾਫੀ ਮੰਗੇ ਤੂੰ, ਮਾਫ ਮੰਗ, ਮਾਫੀ।
ਹਜੇ ਵੀ ਤੇਰਾ ਸੋਚਦੀ ਹੈ ਉਹ।
ਚੱਲ ਠੀਕ ਆ, ਨਹੀਂ ਲੜਦੇ ਕਦੇ, ਛੱਡ ਦਾਂਗੇ ਪਰੇ, ਫਾਹਾ ਵੜ ਦਾਂਗੇ।
ਨਾਲੇ ਅੱਜ ਤੋਂ ਬਾਅਦ ਇਹ ਨਾ ਸੋਚੀ ਕਿ ਉਹ ਇਕੱਲੀ ਹੈ, ਅਸੀਂ ਦੋਵੇਂ ਇਹਦੇ ਪਿੱਛੇ ਹੈਗੇ ਆ।
ਚੱਲ ਭੈਣੇ, ਜਾਣ ਦੇ।
ਆਜੋ ਵੀਰੇ, ਤੁਸੀਂ ਵੀ ਚਾਹ ਪਾਣੀ ਪੀ ਕੇ ਜਾਇਓ।